लीकेज कर दिया गैस, गैस दोनों कमरे में फैल गया, दोनों से दोनों बंदे मियाँ बीवी दोनों झुलस गए। 5, 7, 8, 10 मिनट के अंदर अंदर हम लोग लेके हॉस्पिटल गाड़ी पर रख के लेके चले गए।
इसी में बाहर पानी में ही आग पैदा हो गया।
ਅੱਛਾ, ਤੇ ਤਕਰੀਬਨ ਕਿੰਨੇ ਵਜੇ ਦਾ ਮਾਮਲਾ ਸਵੇਰੇ?
सवेरे करीब 7:30, 8 बजे तक।
ਸਵੇਰੇ ਮਾਰਨਿੰਗ ਦਾ ਟਾਈਮ ਸੀਗਾ?
ਹਾਂਜੀ।
7:30। ਉਹਨੂੰ ਵੀ ਜਿਹੜਾ ਰੈਫਰ ਕੀਤਾ?
हाँ जी, दोनों का रेफर कर दिया, आगे पीछे दो एम्बुलेंस से दोनों का रेफर कर दिया।
ਹੋਰ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਇੱਥੇ?
नहीं जी, नहीं, कोई नहीं था यहाँ पे, कोई नहीं था।
मेरा भी आग जब पकड़ा ना तो हम सोचे बाहर चलते हैं, तो बाहर आने में ही पकड़ लिया मेरा भी।
ਇਹਨਾਂ ਨੂੰ ਪਤਾ ਨਹੀਂ ਸੀਗਾ। ਇਹਨਾਂ ਨੂੰ ਪਹਿਲੇ ਇਹਨਾਂ ਨੂੰ ਆਹ ਦੇਖਿਆ ਕਿ ਜਿਹੜੀ ਲੇਡੀ ਸੀਗੀ, ਉਹਦੀ ਮਤਲਬ ਕਿ 90% ਜਲ ਗਈ ਸੀ। ਜਿਹੜੇ ਕਿਰਾਏਦਾਰ ਨੇ ਉਹਨਾਂ ਦੇ ਕੋਲ, ਜੋ ਪ੍ਰਵਾਸੀ ਆ ਉਹਨਾਂ ਦੇ ਕੋਲ ਹੈਗੇ ਆ ਛੋਟੇ, ਬਾਕੀ ਜਿਹੜੇ ਇੱਥੇ ਮਕਾਨ ਮਾਲਿਕ ਨੇ ਉਹਨਾਂ ਦੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਵੜ ਦੱਸਦੇ Ludhiana ਦੇ ਰਾਜੀਵ ਗਾਂਧੀ ਕਲੋਨੀ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਰਾਜੀਵ ਗਾਂਧੀ ਕਲੋਨੀ ਦੇ ਵਿੱਚ ਇੱਕ Cylinder ਬਲਾਸਟ ਹੋਣ ਦੀ ਜਿਹੜੀ ਹੈ ਖਬਰ ਸਾਹਮਣੇ ਆਂਦੀ। ਦੱਸਦੇ ਕਿ ਸਵੇਰ ਦਾ ਜਿਹੜਾ ਸਮਾਂ ਹੁੰਦਾ ਤੇ ਇੱਕ Cylinder ਜਿਹੜਾ ਬਲਾਸਟ ਹੁੰਦਾ, ਉਸ ਕਲੋਨੀ ਦੇ ਵਿੱਚ ਪਹੁੰਚੇ ਹਾਂ ਉਸ ਥਾਂ ਦੇ ਉੱਤੇ ਜਿਸ ਥਾਂ ਦੇ ਉੱਤੇ Cylinder ਬਲਾਸਟ ਹੁੰਦਾ ਤੇ ਉਸ ਤੋਂ ਬਾਅਦ ਦੱਸਦੇ ਕਿ ਪਰਿਵਾਰ ਦੇ ਵਿੱਚ ਜਿਹੜੇ ਪਤੀ ਪਤਨੀ ਰਹਿ ਰਹੇ ਸੀਗੇ, ਉਹ ਜਿਹੜੇ ਝੁਲਸ ਜਾਂਦੇ ਨੇ ਉਸ ਅੱਗ ਦੇ ਵਿੱਚ। Cylinder ਬਲਾਸਟ ਹੋਣ ਤੋਂ ਬਾਅਦ ਜਿਹੜੀ ਅੱਗ ਨਿਕਲਦੀ ਹੈ, ਉਸ ਅੱਗ ਦੇ ਵਿੱਚ ਉਹ ਝੁਲਸ ਜਾਂਦੇ ਨੇ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਨਜ਼ਦੀਕੀ ਸਰਕਾਰੀ ਹਸਪਤਾਲ ਲੈ ਕੇ ਜਾਇਆ ਜਾਂਦਾ, ਸਿਵਲ ਹਸਪਤਾਲ ਦੇ ਵਿੱਚ। ਤਾਂ ਉਸ ਤੋਂ ਬਾਅਦ ਕੀ ਕੁਝ ਹੋਇਆ ਜਾਣਕਾਰੀ ਲੈਣੇ। ਜਿਸ ਇਲਾਕੇ ਦੇ ਵਿੱਚ ਉਹ ਰਹਿ ਰਹੇ ਸੀਗੇ ਉਸ ਇਲਾਕੇ ਦੇ ਵਿੱਚ ਪਹੁੰਚੇ। ਉਹੀ ਮਕਾਨ ਹੈ ਜਿਸ ਮਕਾਨ ਦੇ ਵਿੱਚ ਉਹ ਰਹਿ ਰਹੇ ਸੀਗੇ ਕਿਰਾਏ ਦੇ ਉੱਤੇ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਜਿਸ ਥਾਂ ਦੇ ਉੱਤੇ ਉਹ ਰੂਮ ਲਿੱਤਾ ਹੋਇਆ ਸੀਗਾ, ਉਹਨਾਂ ਨੇ ਕਮਰਾ ਕਿਰਾਏ ਦੇ ਉੱਤੇ ਲਿੱਤਾ ਹੋਇਆ ਸੀਗਾ, ਜਿਸ ਕਮਰੇ ਦੇ ਵਿੱਚ ਉਹ ਰਹਿ ਰਹੇ ਸੀਗੇ, ਤੇ ਉਸ ਤੋਂ ਬਾਅਦ Cylinder ਜਿਹੜਾ ਬਲਾਸਟ ਹੁੰਦਾ ਵੈ, ਕਦੋਂ ਹੁੰਦਾ ਵੈ, ਕਿੱਦਾਂ ਹੁੰਦਾ ਵੈ, ਸਾਰੀ ਜਾਣਕਾਰੀ ਲੈਂਦੇ ਆ। ਆ ਜਿਹੜਾ Cylinder ਪਿਆ ਹੋਇਆ, ਇਹ ਕਿਸ ਚੀਜ਼ ਦਾ Cylinder? ਇਹੀ Cylinder ਸੀਗਾ ਉਹ?
जी हाँ सर।
ਇਹ Cylinder ਇਹੀ ਸੀ?
हाँ सर।
ਕੀ ਨਾਮ ਆ ਤੁਹਾਡਾ?
जी, गजाधर पासवान।
ਬਿਲਕੁਲ, ਸੋ ਤਸਵੀਰ ਜਿਹੜੀ ਹੈ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਇਹ ਛੋਟਾ Cylinder ਹੈ, ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ Cylinder ਹਾਲਾਂਕਿ ਫਟਿਆ ਨਹੀਂ ਹੈਗਾ, ਲੀਕੇਜ ਹੋਇਆ ਸੀਗਾ Cylinder, ਤੇ ਲੀਕੇਜ ਹੋਣ ਤੋਂ ਬਾਅਦ ਇਹਦੀ ਜਿਹੜੀ ਅੱਗ ਹੈ ਉਹ ਕਾਫੀ ਜ਼ਿਆਦਾ ਭਿਆਨਕ ਸੀਗੀ ਤੇ ਜਿਸ ਅੱਗ ਦੇ ਵਿੱਚ ਪਰਿਵਾਰ ਜਿਹੜਾ ਝੁਲਸ ਜਾਂਦਾ ਹੈ। ਸੋ ਤਸਵੀਰ ਜਿਹੜੀ ਹੈ ਉਹ ਦੇਖ ਸਕਦੇ ਹੋ ਕਿ Cylinder ਦੇ ਚਾਰੋਂ ਪਾਸੇ ਕੀ ਹਾਲਾਤ ਜਿਹੜੇ ਬਣੇ ਹੋਏ ਨੇ। ਹਾਲਾਂਕਿ ਜੇਕਰ ਇਸ ਛੋਟੇ Cylinder ਦੀ ਗੱਲ ਕਰੀਏ ਤੇ Cylinder ਜਿਹੜਾ ਛੋਟਾ ਇਹ ਬੰਦ ਵੀ ਹੈਗਾ, ਪਰ ਫਿਰ ਵੀ ਲੋਕ ਇਸ Cylinder ਨੂੰ ਯੂਜ਼ ਕਰਦੇ ਨੇ। ਕਾਲਾ ਕਾਲਾ ਚਾਰੋਂ ਪਾਸੇ Cylinder ਹੋ ਚੁੱਕਿਆ ਵਾ। ਜੇ Cylinder ਦੀ ਜੇਕਰ ਗੱਲ ਕਰੀਏ ਤੇ ਇਹਦੇ ਵਿੱਚੋਂ ਜਦੋਂ ਗੈਸ ਨਿਕਲਦੀ ਹੈ ਤੇ ਉਹ ਜਿਹੜਾ ਕਾਫੀ ਅੱਗ ਜਿਹੜਾ ਉਹ ਬਾਹਰ ਨਿਕਲਦੀ, ਤਾਂ ਉਸ ਤੋਂ ਬਾਅਦ ਜਿਹੜੇ ਪਰਿਵਾਰ ਸੀਗਾ ਉਹ ਪਰਿਵਾਰ ਉਸ ਅੱਗ ਦੇ ਵਿੱਚ ਝੁਲਸ ਜਾਂਦਾ ਹੈ। ਛੋਟਾ Cylinder ਇਸ ਘਰ ਦੇ ਵਿੱਚ, ਇਸ ਇਲਾਕੇ ਦੇ ਵਿੱਚ ਕੌਣ-ਕੌਣ ਯੂਜ਼ ਕਰਦਾ ਹੈ?
सर, यूज के मत।
मैडम, नाम क्या है आपका? क्या नाम है?
सर, मेरा नाम रिंकू है जी।
अच्छा, आप कहाँ रहते हो?
सर, मैं यहीं पे रहती हूँ बगल में।
अच्छा, क्या हुआ था? क्या हुआ क्या था?
सर, लीकेज कर दिया गैस, गैस दोनों कमरे में फैल गया, दोनों से दोनों बंदे मियाँ बीवी दोनों झुलस गए।
ये किस टाइम गैस लीकेज होती है?
ये 7:20 पे।
सवेरे मॉर्निंग?
हाँ जी, हाँ जी, सवेरे।
मोर ਮਤਲਬ ਇਹ ਕਿੱਦਾਂ ਲੀਕੇਜ ਕਿੱਦਾਂ ਹੋ ਜਾਂਦੀ?
सवेरे।
ਛੋਟਾ Cylinder ਸੀਗਾ?
छोटा Cylinder से जी।
ਇੱਥੇ ਸਾਰੇ ਛੋਟੇ Cylinder ਯੂਜ਼ ਕਰਦੇ ਆ?
सारे छोटे Cylinder जी।
ਸਾਰੇ ਛੋਟੇ Cylinder ਯੂਜ਼ ਕਰਦੇ ਆ?
हाँ जी, नहीं, मकान उकान मालिक रखे हैं अपना अपना Cylinder, बड़ा Cylinder, हम लोग का भी बड़ा Cylinder है।
ਅੱਛਾ, ਤੇ ਮਤਲਬ ਤੁਹਾਡੇ ਕੋਲ ਵੱਡਾ Cylinder ਨਹੀਂ ਹੈਗਾ?
हाँ जी। नहीं जी।
ਤੇ ਇਹ ਮਤਲਬ ਬਲਾਸਟ ਹੁੰਦਾ ਵਾ, ਸੁਣਨ 'ਚ ਆਂਦਾ ਬਲਾਸਟ ਹੁੰਦਾ ਹੈ, ਕਿਉਂਕਿ ਇਹਦੇ ਵਿੱਚ ਤਾਂ ਕੋਈ ਬਲਾਸਟ ਕੋਈ ਫਟਿਆ ਤਾਂ ਹੈ ਨਹੀਂਗਾ Cylinder.
सर, ऊपर से फेंक दिया, वो ऊपर से जो रेगुलेटर लगा था वो निकल गया, निकल के पूरा एक बैग फैल गया।
ਲੀਕੇਜ ਹੋ ਗਿਆ ਸੀਗਾ।
हाँ जी, हाँ जी।
ਅੱਛਾ, ਤੇ ਉਹ ਕੀ ਨਾਮ ਸੀਗਾ ਉਸ ਪਰਿਵਾਰ ਦਾ, ਉਹ ਮਹਿਲਾ ਦਾ ਜਿਹੜਾ ਜਿਨ੍ਹਾਂ ਦੇ ਘਰੇ ਅੱਗ ਲੱਗੀ ਸੀ?
क्या नाम था उनका? लड़का का क्या नाम था? विकास नाम नहीं, नहीं नहीं नहीं,
विकास उसका नाम था? उसका नाम विकास था।
विकास नाम है लड़का को, विकास नाम।
क्या नाम है आपका जी?
मेरा नाम किरण कुमारी।
अच्छा, यहीं पे किराए पे रहते थे?
जी।
कहाँ पे रहते थे यहाँ किराए पे?
नीचे रह।
ऊपर?
इनका नहीं, इनका नीचे है, इनका नीचे।
नहीं, वो जहाँ जिनके Cylinder, जिनके घर पे आग लगी, वो ऊपर रहते थे।
ऊपर ऊपर ऊपर। हाँ जी, ऊपर।
अच्छा, तो मतलब वो Cylinder जब ब्लास्ट होता है या वो जब लीकेज होता है, उस घर में कौन कौन था उस रूम में?
तीन बंदे थे।
ਤਿੰਨ ਜਣੇ ਸੀਗੇ?
तीनों।
ਕੌਣ ਸੀਗੇ ਤਿੰਨ ਲੋਕ?
तीनों, एक तो बंदा तो यहीं पे है, बुला के लेना उनको, उनको बुला के ले।
ਅੱਛਾ, ਕੌਣ ਹੈ ਉਹ? ਅੱਛਾ, ਮਤਲਬ ਇਹ ਜਿਹੜਾ Cylinder ਇੱਥੇ ਕਿੰਨੇ ਦਿਨਾਂ ਤੋਂ ਰਹਿ ਰਹੇ ਸੀਗੇ ਕਿਰਾਏ ਤੇ ਉਹ?
एक ये 2 साल से रहते हैं।
2 ਸਾਲ ਤੋਂ ਇੱਥੇ ਰਹਿ ਰਹੇ ਕਿਰਾਏ ਤੇ।
हाँ जी, हाँ जी, हाँ जी।
ਕੋਈ ਬੱਚਾ ਵਗੈਰਾ ਵੀ ਸੀ?
नहीं नहीं।
ਤੇ ਬਾਕੀ ਕੋਈ ਸੇਫ ਹੈਗੇ ਆ ਸਾਰੇ ਹੋਰ ਆਲੇ ਪਰ?
नहीं है।
ਹੋਰ ਲੋਕ ਸੇਫ ਨਹੀਂ ਹੈ?
नहीं, और लोग तो नीचे थे तो वो सेफ है, ऊपर भी एक इधर वाले आगे वाले कमरे में सेफ है, वो दोनों कमरे में आग लगा है बस।
ਅੱਛਾ, ਮਤਲਬ ਇਹ Cylinder ਉਹਨਾਂ ਦੇ ਰੂਮ ਦੇ ਵਿੱਚ ਹੀ ਸੀਗਾ ਨਾ, ਜਿਹੜੇ ਜਿਨ੍ਹਾਂ ਦੇ ਉੱਤੇ ਇਹ ਜਿਹੜੀ ਅੱਗ ਝੁਲਸ ਗਈ ਹੈ?
नहीं नहीं, उनका नहीं उनके बगल वाले में लगा था।
ਅੱਛਾ, ਉਹਨਾਂ ਦੇ ਬਗਲ ਵਿੱਚ ਇੱਕ ਰੂਮ ਸੀਗਾ, ਉਹਦੇ ਵਿੱਚ ਲੱਗਿਆ ਤੇ ਉਸ ਤੋਂ ਬਾਅਦ ਇਹ ਝੁਲਸ ਜਾਂਦੇ ਆ।
हाँ जी, हाँ जी, हाँ जी, हाँ जी, हाँ जी, बगल वाले में लगा और उसके बाद से आग लगे।
ਕਿੰਨੀ ਮਤਲਬ ਕਿਸ ਤਰੀਕੇ ਦੀ ਕੰਡੀਸ਼ਨ ਉਹਨਾਂ ਦੀ ਹੋ ਜਾਂਦੀ? ਕੀ ਨਾਮ ਹੈ ਤੁਹਾਡਾ?
ਸੂਰਜ।
ਕੀ ਕੰਡੀਸ਼ਨ ਕੀ ਹੋ ਜਾਂਦੀ ਉਹਨਾਂ ਦੀ?
ਕੰਡੀਸ਼ਨ ਤਾਂ ਖਰਾਬ ਹੈਗੀ ਆ।
ਅੱਛਾ,
ਹਾਂ, ਉਹਨਾਂ ਨੂੰ ਰੈਫਰ ਕਰਤਾ ਪੀਜੀਆਈ 'ਚ।
ਅੱਛਾ, ਠੀਕ ਹੈ।
ਫਿਰ ਤੁਸੀਂ ਆਪ ਹੀ ਸਮਝ ਸਕਦੇ ਹੋ।
ਨਹੀਂ, ਮਤਲਬ ਇਸ ਤੋਂ ਜਦੋਂ ਸਵੇਰੇ 7 ਵਜੇ ਉਹ ਲੈ ਕੇ ਜਾਂਦੇ ਨੇ ਆ, ਬਿਲਕੁਲ ਉਹ ਸੋ ਤਸਵੀਰ ਜਿਹੜੀ ਹੈ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ ਹਾਂ, ਜਿਹੜੇ ਲੋਕ ਇੱਥੇ ਮੌਜੂਦ ਨੇ, ਉਹ ਜਿਹੜੀ ਅੱਗ ਲੱਗਦੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਥੋਂ ਲੈ ਕੇ ਕੌਣ ਜਾਂਦਾ ਹੈ?
सर, हम लोग मैं लेके,
ਲੈ ਕੇ ਇਹ ਗਈ ਸੀ
ਤੁਸੀਂ ਨਾਲ ਲੈ ਕੇ ਗਏ ਸੀ? ਇੱਧਰ ਆਓ ਮਾੜਾ ਜਿਹਾ, ਤੁਸੀਂ ਇੱਧਰ ਆਓ, ਇਨਕੋ ਚੱਦਰ ਢੱਕੋ ਇਹਨੂੰ।
हाँ जी, हाँ जी, मैं ले,
ਅੱਛਾ, ਮਤਲਬ ਤੁਸੀਂ ਨਾਲ ਲੈ ਕੇ ਜਾਂਦੇ ਹੋ ਉਹਨੂੰ?
हाँ जी, हाँ जी, सिविल लेके गए।
ਅੱਛਾ, ਤੇ ਉਸ ਤੋਂ ਬਾਅਦ ਸਿਵਲ ਜਦੋਂ ਸਵੇਰੇ ਲੈ ਕੇ ਜਾਂਦੇ ਹੋ, ਉਸ ਤੋਂ ਬਾਅਦ ਸਿਵਲ ਦੇ ਵਿੱਚ ਕੀ ਕੁਝ ਸੀਗਾ ਤੇ ਉਹਨਾਂ ਦੀ ਬੋਡੀ ਕਿੰਨੀ ਕੁ ਜ਼ਿਆਦਾ ਤਕਰੀਬਨ ਝੁਲਸ ਗਈ ਸੀਗੀ ਅੱਗ ਦੇ ਵਿੱਚ?
सर, लेडीज़ की ज़्यादा झुलस गई थी, लेडीज़ की ज़्यादा झुलस गई थी।
ਲੇਡੀਜ਼।
उसको आगे भेज दिए सिविल वाले पर्चा काट के, आधा घंटे के बाद, एक घंटे के बाद उसको घर वाला को भेजा।
ਅੱਛਾ, ਤੇ ਦੋਨੋਂ ਜਣਾਂ ਦਾ ਨਾਮ ਕੀ ਸੀਗਾ?
हाँ जी।
ਇੱਕ ਪਤੀ ਵਿਕਾਸ ਸੀਗਾ, ਜਿਹੜੀ ਉਹਦੀ ਪਤਨੀ ਸੀ ਉਹਦਾ ਨਾਮ ਰੀਤਾ ਵਗੈਰਾ, ਕੀ ਨਾਮ ਸੀ?
पत्नी का क्या नाम है? ਰੀਤੂ, ਰੀਤਾ, ਰੀਤੂ नाम है, ਰੀਤਾ नाम है।
ਰੀਤਾ, ਰੀਤੂ ਐਸੇ।
हाँ जी, हाँ जी, हाँ जी।
ਰੀਤਾ ਨਾਮ ਸੀਗਾ ਉਹਦਾ। ਅੱਛਾ, ਤੇ ਉਸ ਤੋਂ ਬਾਅਦ ਉਹਨੂੰ ਵੀ ਜਿਹੜਾ ਰੈਫਰ ਕੀਤਾ ਜਾਂਦਾ ਹੈ।
हाँ जी, दोनों को रेफर कर दिया आगे पीछे, दो एम्बुलेंस से दोनों को रेफर कर दिया।
ਹੋਰ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਇੱਥੇ ਨਹੀਂ ਰਹਿ ਰਿਹਾ?
ਕੋਈ ਨਹੀਂ ਜੀ, ਨਵੇਂ ਨਵੇਂ ਆਏ ਸੀਗੇ।
नहीं जी नहीं, कोई नहीं था यहाँ पे, कोई नहीं था यहाँ पे, पूरी Ludhiana में कोई नहीं था। वो लोग हम लोग पड़ोसी का है, सब टांग टूंग के लेके गए सब।
ਸਾਰੇ ਆਸ ਪੜੋਸ ਕੇ ਥੇ।
ਅੱਛਾ, ਮੌਕੇ ਤੇ ਪੁਲਿਸ ਆਈ ਸੀਗੀ ਇੱਥੇ? ਦੱਸਿਆ ਵੀ?
ਨਹੀਂ ਨਹੀਂ, ਕੁਝ ਵੀ ਨਹੀਂ,
नहीं जी नहीं, पुलिस नहीं आई थी।
ਪੁਲਿਸ ਨਹੀਂ ਆਈ?
नहीं।
ਪੁਲਿਸ ਨਾਲ ਕੋਈ ਗੱਲਬਾਤ ਨਹੀਂ ਹੋਈ?
ਕੋਈ ਨਹੀਂ ਗੱਲਬਾਤ ਹੋਈ।
ਪੁਲਿਸ ਨੂੰ ਪਤਾ ਵੀ ਹੈ ਨਹੀਂ ਇਸ ਬਾਰੇ?
ਪਤਾ ਵੀ ਨਹੀਂ ਚੱਲਿਆ, ਇਹ ਨੇੜੇ ਥਾਣਾ ਪੈਂਦਾ ਨਾ, ਕੁਝ ਵੀ ਨਹੀਂ ਪਤਾ ਲੱਗਿਆ।
नहीं, यहाँ नहीं पता है कि यहाँ बगल में थाना है।
ਥਾਣਾ ਤਕਰੀਬਨ ਕਿੰਨੀ ਦੂਰ ਹੈ ਇੱਥੇ?
ਇੱਥੇ ਇਹ ਚੌਕ ਤੇ 500 ਮੀਟਰ।
ਅੱਛਾ, 500 ਮੀਟਰ ਦੂਰੀ ਦੇ ਵਿੱਚ।
ਹਾਂ।
ਇਹ ਬਿਲਕੁਲ। ਸੋ ਦੱਸ ਦਈਏ ਕਿ ਜਿਸ ਇਲਾਕੇ ਦੇ ਵਿੱਚ ਅਸੀਂ ਮੌਜੂਦ ਹਾਂ, ਉਸ ਇਲਾਕੇ ਦੇ ਵਿੱਚ ਦੀ ਜੇਕਰ ਗੱਲ ਕਰੀਏ, ਰਾਜੀਵ ਗਾਂਧੀ ਕਲੋਨੀ ਦੇ ਵਿੱਚ ਛੋਟਾ Cylinder ਜਿਹੜਾ ਹੁੰਦਾ ਲੀਕੇਜ ਹੁੰਦਾ ਤੇ ਉਸ ਤੋਂ ਬਾਅਦ ਜਿਹੜੇ ਪਤੀ ਪਤਨੀ ਨੇ ਉਹ ਝੁਲਸ ਜਾਂਦੇ ਨੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਰੈਫਰ ਵੀ ਕੀਤਾ ਜਾਂਦਾ ਹੈ। ਥਾਣਾ ਤਕਰੀਬਨ ਕਿੰਨੀ ਦੂਰ ਹੈ ਇੱਥੋਂ?
500 ਮੀਟਰ ਹੈਗਾ ਥਾਣਾ।
ਅੱਛਾ, 500 ਮੀਟਰ ਦੇ ਵਿੱਚ ਥਾਣਾ ਤੇ ਪੁਲਿਸ ਨਹੀਂ ਆਉਂਦੀ?
ਹਾਂਜੀ ਸਰ, ਪੁਲਿਸ ਨੂੰ ਇਤਲਾਹ ਨਹੀਂ ਕੀਤਾ ਨਾ, ਉਹਨਾਂ ਨੂੰ ਦੱਸਿਆ ਨਹੀਂ ਕਿਸੇ ਨੇ, ਇਨਫੋਰਮੇਸ਼ਨ ਨਹੀਂ ਕੀਤਾ।
ਅੱਛਾ, ਇਨਫੋਰਮੇਸ਼ਨ ਨਹੀਂ ਦਿੱਤੀ। ਕਿਉਂ ਇਨਫੋਰਮੇਸ਼ਨ ਨਹੀਂ ਦਿੱਤੀ, ਕੀ ਕਾਰਨ?
ਇਹਨਾਂ ਨੂੰ ਪਤਾ ਨਹੀਂ ਸੀਗਾ। ਇਹਨਾਂ ਨੂੰ ਪਹਿਲੇ ਇਹਨਾਂ ਨੂੰ ਆਹ ਦੇਖਿਆ ਕਿ ਜਿਹੜੀ ਲੇਡੀ ਸੀਗੀ ਉਹਦੀ ਮਤਲਬ ਕਿ 90% ਜਲ ਗਈ ਸੀ, ਇੱਦਾਂ ਸੀਗਾ ਨਾ, ਤਾਂ ਉਹਨੂੰ ਇਹਨਾਂ ਨੂੰ ਦੇਖ ਕੇ ਪਹਿਲੇ ਕਿਹਾ ਕਿ ਇਹਨੂੰ ਲੈ ਜਾਈਏ ਸਿਵਲ, ਉਹਦੇ ਬਾਅਦ ਕੋਈ ਕਾਰਵਾਈ ਹੋਊਗਾ।
ਅੱਛਾ, ਹੂੰ ਜੀ ਜੀ, ਹੂੰ ਮਤਲਬ ਪਹਿਲਾਂ ਉਹਨੂੰ ਸਿਵਲ ਲੈ ਕੇ ਗਏ, ਉਸ ਤੋਂ ਬਾਅਦ ਕਾਰਵਾਈ ਦੀ ਜਿਹੜੀ ਗੱਲ ਕੀਤੀ ਗਈ।
ਹਾਂਜੀ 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 ਸਰ,
ਤੇ ਕੀ ਮਤਲਬ ਇਸ ਇਲਾਕੇ ਦੇ ਵਿੱਚ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਸਾਹਮਣੇ ਆਈਆਂ, ਪਹਿਲੀ ਵਾਰ ਹੈ ਇਹ?
ਪਹਿਲੀ ਵਾਰ ਹੈ ਤਾਂ।
ਪਹਿਲੀ ਵਾਰ Cylinder ਇੱਦਾਂ ਹੋਇਆ।
ਹਾਂਜੀ ਸਰ, ਪਹਿਲੀ ਵਾਰ ਹੈ।
ਇੱਥੇ ਦੇ ਲੋਕਾਂ ਦਾ ਕਹਿਣਾ ਕਿ ਇਹਨਾਂ ਦੇ ਘਰਾਂ ਦੇ ਵਿੱਚ ਛੋਟੇ Cylinder ਹੀ ਵੱਧ ਤਰੀਕੇ ਨਾਲ ਯੂਜ਼ ਕੀਤੇ ਜਾਂਦੇ।
ਜਿਹੜੇ ਜਿਹੜੇ ਕਿਰਾਏਦਾਰ ਨੇ ਉਹਨਾਂ ਦੇ ਕੋਲ, ਜੋ ਪ੍ਰਵਾਸੀ ਆ ਉਹਨਾਂ ਦੇ ਕੋਲ ਹੈਗੇ ਆ ਛੋਟੇ, ਬਾਕੀ ਜਿਹੜੇ ਇੱਥੇ ਮਕਾਨ ਮਾਲਿਕ ਨੇ ਉਹਨਾਂ ਦੇ ਕੋਲ ਵੱਡੇ ਨੇ।
ਅੱਛਾ, ਤੁਸੀਂ ਮਤਲਬ ਜਿਸ ਕਿਰਾਏ ਦੇ ਉੱਤੇ ਰਹਿ ਰਹੇ ਹੋ, ਇੱਥੇ ਮਕਾਨ ਮਾਲਿਕ ਨਾਲ ਰਹਿੰਦਾ ਤੁਹਾਡੇ?
ਨਹੀਂ ਨਹੀਂ ਜੀ, ਇੱਥੇ ਨਹੀਂ ਰਹਿੰਦਾ, ਉਹ ਤਾਂ ਬਾਹਰ ਹੀ ਰਹਿੰਦਾ।
ਅੱਛਾ, ਮਕਾਨ ਮਾਲਿਕ ਨੂੰ ਪਤਾ ਲੱਗਿਆ?
ਨਹੀਂ, ਆਪ ਪਤਾ ਲੱਗਾ।
हाँ जी, पता लग गया है। हाँ जी, हाँ, फ़ोन उन पे पता चल गया है, वो घर गए हैं।
ਪਤਾ ਲੱਗ ਗਿਆ। ਅੱਛਾ, ਮਤਲਬ ਤੁਸੀਂ ਉਹਨਾਂ ਦੇ ਨਾਲ ਹੈਲਪ ਕੀਤੀ ਸਾਰੀ,
ਹਾਂ ਬਸ।
हाँ जी, हम लोग आपस में पूरी मोहल्ले इकट्ठे करके।
ਮਤਲਬ ਸਾਰੇ ਲੋਕਾਂ ਨੇ ਹੈਲਪ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਹੁਣ ਸਿਵਲ ਤੋਂ ਰੈਫਰ ਕੀਤਾ ਗਿਆ ਪੀਜੀਆਈ।
हाँ जी, हाँ जी, हाँ जी, हाँ जी। हाँ जी।
ਬਿਲਕੁਲ। ਸੋ ਦੱਸਦੇ ਪਤੀ ਪਤਨੀ ਦੇ ਨਾਲ ਜਿਹੜਾ ਤੀਜਾ ਵਿਅਕਤੀ ਸੀਗਾ, ਜਿਹੜਾ ਫਿਲਹਾਲ ਹਲੇ ਇੱਥੇ ਹੀ ਹੈ, ਉਹਦੇ ਨਾਲ ਗੱਲਬਾਤ ਕਰ ਲੈਂਦੇ ਆ। ਪੂਰੀ ਸਰੀਰ ਉਹਦੀ ਵੀ ਜਿਹੜੀ ਹੈ ਉਸ ਅੱਗ ਦੇ ਵਿੱਚ ਝੁਲਸੀ ਹੁੰਦੀ ਹੈ ਤੇ ਉਸ ਤੋਂ ਬਾਅਦ ਕਾਫੀ ਭਿਆਨਕ ਜਿਹੜਾ ਮੰਜ਼ਰ ਹੁੰਦਾ ਹੈ ਜਦੋਂ Cylinder ਲੀਕ ਹੁੰਦਾ ਹੈ ਤੇ ਲੀਕ ਹੋਣ ਤੋਂ ਬਾਅਦ ਇਲਾਕੇ ਦੇ ਜਿਹੜੇ ਲੋਕ ਨੇ ਇਕੱਠੇ ਹੋ ਜਾਂਦੇ ਨੇ ਤੇ ਇਲਾਕੇ ਦੇ ਲੋਕਾਂ ਵੱਲੋਂ ਉਸ ਪਰਿਵਾਰ ਨੂੰ ਜਿਹੜਾ ਸਿਵਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ। ਨਾਮ ਕੀ ਹੈਗਾ ਤੁਹਾਡਾ?
राजकुमार।
ਅੱਛਾ, ਤੁਸੀਂ ਉੱਪਰ ਨਾਲ ਰਹੇ ਸੀ।
हाँ जी।
ਰਾਜਕੁਮਾਰ ਨਾਮ ਹੈ, ਪੂਰਾ ਨਾਮ?
हाँ जी, राजकुमार पासवान।
ਅੱਛਾ, ਇੱਥੇ ਕਿੰਨੇ ਦਿਨਾਂ ਤੋਂ ਰਹਿ ਰਹੇ ਹੋ?
ये साल भर हो गया।
ਇੱਕ ਸਾਲ ਹੋ ਗਿਆ। ये आग कैसे लगती Cylinder की?
ये आग Cylinder का पाइप जो है ना, वो लीकेज कर गया।
ਅੱਛਾ,
लीकेज करने के बाद बाहर निकल रहा था कमरे से, बाहर निकलने लग गया तो हमने सोचा कि ये पकड़ लेगा आग।
ਹੂੰ ਹੂੰ
तो हमने बाहर निकाल के छोड़ दिया, उतने में आग पकड़ लिया।
तो थोड़ी शरीर भी सारी झुलसी हुई है?
हाँ जी, मेरा भी। आग जब पकड़ा ना तो हम सोचे बाहर चलते हैं, तो बाहर आने में ही पकड़ लिया मेरा भी।
अच्छा, मतलब ਤੁਸੀਂ उस भाग रहे थे वहाँ से?
हाँ, वहाँ से भाग रहे थे। हम बोले कि भागो, सब कोई भागो। लेकिन वो जो जनानी थी ना, वो भागने के चलते वो गिर गई।
जनानी का नाम क्या था?
रीता।
रीता नाम था।
हाँ।
आप रीता के साथ रह रहे थे?
नहीं, बगल रूम में रहते।
अच्छा, दूसरे रूम में रह रहे थे।
हाँ।
ये जो Cylinder है, ये रीता के रूम में था, ये तुम्हारे रूम में था?
हमारे रूम में था।
ये तुम्हारे रूम में था।
हाँ जी।
अच्छा, तुम्हारे कमरे में ये Cylinder था, उसके बाद ये आग लगती है, लीकेज होता है, ये बाहर आ जाता है।
ये बाहर आई, टोटी पे आई पानी लेने के लिए।
अच्छा।
इसी में बाहर पानी में ही आग पैदा हो गया।
ਅੱਛਾ, ਤੇ ਇਹ ਤਕਰੀਬਨ ਕਿੰਨੇ ਵਜੇ ਦਾ ਮਾਮਲਾ ਸਵੇਰੇ?
सवेरे करीब 7:30, 8 बजे तक।
ਸਵੇਰੇ ਮਾਰਨਿੰਗ ਦਾ ਟਾਈਮ ਸੀਗਾ, 7:30 ਦਾ।
हाँ जी। हाँ जी।
ਤੇ ਉਸ ਤੋਂ ਬਾਅਦ ਇਹਨਾਂ ਨੂੰ ਉਹਨਾਂ ਦੀ ਜਿਹੜੀ ਸਰੀਰ ਹੈ ਉਹ ਕਿੱਦਾਂ, ਕਿੰਨੀ ਕੁ ਜ਼ਿਆਦਾ ਇਸ ਅੱਗ ਦੇ ਵਿੱਚ ਝੁਲਸੀ ਹੁੰਦੀ ਹੈ, ਕਿੰਨੀ ਕੁ ਜ਼ਿਆਦਾ ਸੜੀ?
मैं तो देखा नहीं सर, हम अपना शरीर लेकर जल रहा था ना, तो हम अपने भाग कर चले गए।
ਠੀਕ ਹੈ।
हम क्या करें, अपना जान देखता है ना लोग पहले।
ਜੀ।
तो हमने इधर आ गए।
ਇਹ ਛੋਟਾ Cylinder ਜਿਹੜਾ ਚਲਾ ਰਹੇ ਸੀਗੇ ਤੁਸੀਂ, ਵੱਡਾ Cylinder ਕਿਉਂ ਨਹੀਂ ਚਲਾ ਰਹੇ ਸੀਗੇ? ਛੋਟਾ Cylinder ਕਿਉਂ ਚਲਾ ਰਹੇ ਸੀਗੇ? ਕਿਉਂ, ਕਾਰਨ ਕੀ ਹੈ?
छोटा Cylinder सर, अकेले रहता है सर।
ਬਿਲਕੁਲ, ਸੋ ਦੱਸ ਦਈਏ ਕਿ ਇਹ ਉਹ ਸ਼ਖਸ ਹੈ, ਇਹ ਉਹ ਵਿਅਕਤੀ ਹੈ ਜਿਹਨੇ ਆਪਣਾ ਨਾਮ ਵੀ ਪੂਰਾ ਦੱਸਿਆ ਤੇ ਦੱਸ ਦਈਏ ਕਿ ਉਹਦੇ ਵੱਲੋਂ ਕਿਹਾ ਜਾਂਦਾ ਕਿ Cylinder ਇਹਦੇ ਰੂਮ ਦੇ ਵਿੱਚ ਸੀਗਾ। ਉਸ ਤੋਂ ਬਾਅਦ ਜਦੋਂ ਇਹ ਲੀਕੇਜ ਹੁੰਦੀ ਹੈ ਤੇ ਉਸ ਤੋਂ ਬਾਅਦ ਨਾਲ ਜਿਹੜੇ ਪਤੀ ਪਤਨੀ ਹੁੰਦੇ ਨੇ ਜਿਹੜੇ ਝੁਲਸ ਜਾਂਦੇ ਨੇ, ਰੀਤਾ ਤੇ ਵਿਕਾਸ ਉਹਨਾਂ ਦਾ ਨਾਮ ਹੈ, ਉਹ ਜਿਹੜੇ ਉਸ ਅੱਗ ਦੇ ਵਿੱਚ ਝੁਲਸ ਜਾਂਦੇ ਨੇ। ਸੋ ਦੱਸ ਦਈਏ ਕਿ ਪੀਜੀਆਈ ਉਹਨਾਂ ਨੂੰ ਰੈਫਰ ਕੀਤਾ ਗਿਆ, ਉਹਨਾਂ ਦੇ ਜਿਹੜੇ ਗੁਆਂਢੀ ਸੀਗੇ। ਤੁਸੀਂ ਇੱਕ ਪਾਸੇ ਜੇਕਰ ਗੱਲ ਕਰ ਰਹੇ ਸੀਗੇ ਤੇ ਉਹਨਾਂ ਨੂੰ ਪੀਜੀਆਈ ਦੇ ਵਿੱਚ ਹੋਰ ਨਾਲ ਕੌਣ ਗਿਆ ਉਹਨਾਂ ਦੇ?
सर, ऐसे जैसे हम लोग आम आदमी है, जैसे मोहल्ले के, उन लोग भी साथ में भेजे हैं जी।
ਜੀ। ਤੇ ਇਹਨਾਂ ਦੇ ਪਿੰਡ ਦੇ ਵਿੱਚ ਕੋਈ ਇਤਲਾਹ ਵਗੈਰਾ ਕੀਤੀ ਤੁਸੀਂ?
नहीं जी, नहीं।
ਕੁਝ ਨਹੀਂ ਕੀਤਾ?
नहीं।
ਕੋਈ ਆਇਆ ਇਹਨਾਂ ਦੇ ਕੋਈ ਰਿਸ਼ਤੇਦਾਰ?
नहीं जी, कोई नहीं है।
ਕੋਈ ਨਹੀਂ ਹੈਗਾ?
कोई नहीं, घर पे फ़ोन हो गया, घर पे वो लोग आएंगे।
ਅੱਛਾ, ਮਤਲਬ ਘਰੇ ਫੋਨ ਕਰ ਦਿੱਤਾ?
हाँ जी, हाँ जी, हाँ जी।
ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਵਾਲੇ ਨੂੰ ਬੁਲਾਇਆ ਜਾਊਗਾ ਜਾਂ ਨਹੀਂ?
नहीं जी, बुलाया जाएगा, फ़ोन तो उसी टाइम कर दिए हम लोग। हाँ जी।
ਫੋਨ ਕਰ ਦਿੱਤਾ?
हाँ जी, हाँ। जी।
ਪਰ Police ਨੂੰ ਇਤਲਾਹ ਨਹੀਂ ਦਿੱਤੀ?
नहीं जी, Police वाला नहीं आए।
ਇਤਲਾਹ ਨਹੀਂ ਦਿੱਤੀ ਕਿ Police ਪਹੁੰਚੀ ਨਹੀਂ?
नहीं जी, पहुँची नहीं, हम लोग भी बताए भी नहीं, टाइम ही नहीं मिला उतना।
ਠੀਕ ਹੈ।
टाइम नहीं मिला।
ਟਾਈਮ ਨਹੀਂ ਲੱਗਾ।
5, 7, 8, 10 मिनट के अंदर अंदर हम लोग लेके हॉस्पिटल गाड़ी पर रख के लेके चले गए।
ਪਰਸਨਲ ਗਾੜੀ?
हाँ जी, नहीं, ऑटो, हाँ, ऑटो करके लेके गए।
ਐਂਬੂਲੈਂਸ ਨਹੀਂ ਆਈ?
नहीं जी, नहीं।
ਐਂਬੂਲੈਂਸ ਨੂੰ ਇਤਲਾਹ ਨਹੀਂ ਦਿੱਤੀ ਕਿ ਪਰਸਨਲ ਲੈ ਕੇ?
नहीं, एम्बुलेंस तो किए थे, अभी उतना टाइम जल्दी फ़ोन नहीं उठाया, उठाते उठाते में ज़्यादा टाइम लग गया, तब तक ले हम लोग लेके निकल गए।
वो जनानी की पूरा हालत खराब थी, इसलिए आदमी अपना पर्सनल कह के ले गए लोग।
ਅੱਛਾ।
हाँ।
ਜ਼ਿਆਦਾ ਕੰਡੀਸ਼ਨ?
हाँ, जनानी का बहुत हालत खराब थी।
ਸੋ ਦੱਸ ਦਈਏ ਇਸ ਮਾਮਲੇ ਸੰਬੰਧ ਐਸਐਚਓ ਫੋਕਲ ਪੁਆਇੰਟ ਨਾਲ ਗੱਲਬਾਤ ਕਰ ਰਹੇ ਹਾਂ, ਜਾਣਕਾਰੀ ਲੈਂਦੇ ਹਾਂ।
ਹੈਲੋ।
ਹਾਂਜੀ ਸਰ, ਜੈ ਹਿੰਦ ਸਰ।
ਜੈ ਹਿੰਦ ਜੀ।
ਸਰ, SHO focal point ਗੱਲ ਹੋ ਰਹੀ ਹੈ?
ਹਾਂਜੀ, ਬੋਲ ਰਿਹਾ ਜੀ।
ਸਰ, Ludhiana Live ਤੋਂ ਗੱਲ ਕਰ ਰਹੇ ਹਾਂ, ਪੱਤਰਕਾਰ ਨਿਤਿਨ ਤਿਵਾੜੀ।
ਹਾਂਜੀ, ਦੱਸੋ ਜੀ।
ਸਰ, ਇੱਕ ਮਾਮਲਾ ਰਾਜੀਵ ਗਾਂਧੀ ਕਲੋਨੀ ਦਾ Cylinder ਲੀਕੇਜ ਹੋਇਆ ਸੀਗਾ, ਪਤੀ ਪਤਨੀ ਜਿਹੜੇ ਝੁਲਸ ਗਏ ਸੀਗੇ ਸਰ, ਮਾਮਲਾ ਨੋਨ 'ਚ ਹੈਗਾ?
ਰਾਜੀਵ ਗਾਂਧੀ ਕਲੋਨੀ ਦਾ ਕੀ ਹੋਇਆ ਜੀ?
ਸਰ, ਇੱਕ Cylinder ਸੀਗਾ ਜਿਹੜਾ ਲੀਕੇਜ ਹੋਇਆ ਸੀਗਾ ਤੇ ਪਤੀ ਪਤਨੀ ਜਿਹੜੇ ਸੀਗੇ ਉਹ ਝੁਲਸੇ ਹੈ।
ਕਦੋਂ ਦੀ ਗੱਲ ਹੈ ਜੀ ਇਹ?
ਸਰ, ਤੁਹਾਡੇ ਨੌਨ 'ਚ ਨਹੀਂ ਹੈਗਾ ਮਾਮਲਾ ਸਰ?
ਨਹੀਂ, ਮੇਰੇ ਧਿਆਨ 'ਚ ਨਹੀਂ।
ਸਰ, ਲੋਕਾਂ ਦਾ ਕਹਿਣਾ ਸਵੇਰੇ 7:30 8 ਵਜੇ ਦੇ ਕਰੀਬ ਹੋਇਆ ਸਰ।
ਸਾਨੂੰ ਵੀਰੇ ਕੋਈ ਨਾ ਤਾਂ ਹਸਪੀਟਲ ਤੋਂ ਕੋਈ ਰੁਕਾ ਆਇਆ, ਨਾ ਹੀ ਸਾਡੇ ਕੋਲੇ ਕੋਈ ਪਬਲਿਕ ਦਾ ਨੁਮਾਇੰਦਾ ਆਇਆ ਜੀ।
ਠੀਕ ਹੈ। ਠੀਕ ਹੈ ਸਰ।
ਬਟ ਫੇਰ ਵੀ ਤੁਸੀਂ ਮੈਨੂੰ ਆ ਇਨਫੋਰਮੇਸ਼ਨ ਦਿੱਤੀ ਹੈ, ਮੈਂ ਕਲੀਅਰ ਕਰ ਦਾਂਗੀ।
ਠੀਕ ਹੈ sir, thank you, thank you so much sir. ਬਿਲਕੁਲ, ਸੋ ਦੱਸ ਦਈਏ ਕਿ ਜਿਹੜੇ ਲੋਕ ਸੀਗੇ, ਇਲਾਕੇ ਦੇ ਜਿਹੜੇ ਲੋਕ ਸੀਗੇ, ਉਹਨਾਂ ਵੱਲੋਂ ਵੀ ਜਿਹੜੀ ਕੋਈ ਵੀ ਇਨਫੋਰਮੇਸ਼ਨ ਪੁਲਿਸ ਸਟੇਸ਼ਨ ਨੂੰ ਨਹੀਂ ਦਿੱਤੀ ਗਈ ਤੇ ਉਸ ਤੋਂ ਬਾਅਦ ਜਿਹੜਾ SHO ਦੇ ਖੁਦ ਦੇ ਤੁਸੀਂ ਸ਼ਬਦ ਸੁਣ ਸਕਦੇ ਹੋ ਕਿ ਉਹਨਾਂ ਵੱਲੋਂ ਖੁਦ ਕਿਹਾ ਜਾ ਰਿਹਾ ਕਿ ਨਾ ਸਾਨੂੰ ਕੋਈ ਰੁਕਾ ਜਿਹੜਾ ਪਹੁੰਚਿਆ ਹੋਇਆ, ਪਰ ਪੁਲਿਸ ਜਿਹੜੀ ਆ ਉਸ ਥਾਂ ਤੇ ਨਹੀਂ ਪਹੁੰਚੀ ਕਿਉਂਕਿ ਪੁਲਿਸ ਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾਂਦੀ। ਪਰ ਹੁਣ SHO ਵੱਲੋਂ ਸਿੱਧੇ ਤੌਰ ਤੇ ਇਹ ਆਸ਼ਵਾਸਨ ਦਿੱਤਾ ਗਿਆ ਕਿ ਹੁਣ ਮੇਰੇ ਨੋਨ ਦੇ ਵਿੱਚ ਮਾਮਲਾ ਆਇਆ ਤੇ ਉਸ ਤੋਂ ਬਾਅਦ ਹੁਣ ਅਸੀਂ ਜਿਹੜਾ ਪੂਰੀ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹਾਂ ਵੀ ਕੀ ਕੁਝ ਹੋਇਆ ਸੀਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ Cylinder ਬਲਾਸਟ ਹੋਇਆ ਸੀਗਾ ਜਾਂ Cylinder ਲੀਕੇਜ ਹੋਇਆ ਸੀਗਾ, ਕਿਉਂ ਹੋਇਆ ਸੀਗਾ, ਕਾਰਨ ਕੀ ਹੈਗਾ। ਉਸ ਤੋਂ ਬਾਅਦ ਜਿਹੜਾ ਪਰਿਵਾਰ ਸਿਵਲ ਤੋਂ ਜਿਹੜਾ PGI ਗਿਆ ਵਾ, ਲੋਕਾਂ ਦਾ ਕਹਿਣਾ ਵਾ ਉਹ ਪਰਿਵਾਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਪਿੰਡ ਦੇ ਲੋਕਾਂ ਨਾਲ, ਆਪਣੇ ਪਰਿਵਾਰ ਨਾਲ ਮਿਲ ਸਕਦਾ ਕਿ ਨਹੀਂ ਮਿਲ ਸਕਦਾ, ਉਹ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।